ਇਹ ਹੈ ਜੰਗ ਏ ਆਜ਼ਾਦੀ ਯਾਦਗਾਰ ਕਰਤਾਰਪੁਰ, ਜਲੰਧਰ ਤੋਂ 16 ਕਿਲੋਮੀਟਰ ਦੂਰ ਹੈ ਤੇ ਬੱਚੇ ਇੱਥੇ ਜਿਹੜਾ ਇਹ ਮਿਊਜ਼ੀਅਮ ਦੇਖਣ ਆਏ ਆ। ਬੜੀ ਜਿਹੜੀ ਇਹ ਕਹਿੰਦੇ ਇੱਥੇ ਯਾਦਾਂ ਸੰਭਾਲੀਆਂ ਹੋਈਆਂ ਤੇ 100 ਰੁਪਏ ਟਿਕਟ ਹੈ ਇੱਥੋਂ ਦੀ। ਬਾਕੀ ਅੰਦਰ ਜਾ ਕੇ ਦੇਖਦੇ ਆਂ। ਅੰਦਰ ਪਹੁੰਚ ਚੁੱਕੇ ਆ।
ਅੱਛਾ।
ਖਾਨ ਦੀ ਕੈਦ ਵਿੱਚੋਂ ਬਚਾ ਕੇ ਲਿਆਉਣ ਬਦਲੇ ਉਸਨੇ ਮਹਾਰਾਜਾ ਰਣਜੀਤ ਸਿੰਘ ਨੂੰ ਕੋਹਿਨੂਰ ਹੀਰਾ ਦੇਣ ਦੀ ਪੇਸ਼ਕਸ਼ ਕੀਤੀ ਤੇ ਮਦਦ ਦੀ ਬੇਨਤੀ ਕੀਤੀ। ਮਹਾਰਾਜਾ ਰਣਜੀਤ ਸਿੰਘ ਨੇ ਆਪਣਾ ਫੌਜੀ ਤੇ ਸ਼ਾਹ ਸ਼ੁਜਾ ਨੂੰ ਰਿਹਾ ਕਰਵਾ ਕੇ
ਆਰੰਭਕ ਗੈਲਰੀ ਵਿੱਚ ਮਹਾਰਾਜਾ ਰਣਜੀਤ ਸਿੰਘ ਦੇ ਜੀਵਨੀ ਬਾਰੇ ਜਾਣਕਾਰੀ ਦਿੱਤੀ ਜਾ ਰਹੀ ਹੈ।
ਅਖੀਰ 1 ਜੂਨ 1813 ਨੂੰ ਸ਼ਾਹ ਸ਼ੁਜਾ ਨੇ ਇਹ ਸ਼ਾਨਦਾਰ ਹੀਰਾ ਮਹਾਰਾਜਾ ਰਣਜੀਤ ਸਿੰਘ ਨੂੰ ਸੌਂਪ ਦਿੱਤਾ। ਮਹਾਰਾਜਾ ਰਣਜੀਤ ਸਿੰਘ ਨੇ ਦਿਆਲੂ ਹੋ ਕੇ ਸ਼ਾਹ ਸ਼ੁਜਾ ਨੂੰ ਹੀਰੇ ਵਰਗੇ ਤਗੜਾ ਨਜ਼ਰਾਨਾ ਭੇਂਟ ਕੀਤਾ।